ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਹਾਂ Punjab News T V ਦਾ, ਜਿਹੜੇ ਉਚੇਚੇ ਤੌਰ ਤੇ ਸਾਡੇ ਇਸ ਭਵਨ ਦੇ ਵਿੱਚ, ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਭਵਨ ਦੇ ਵਿੱਚ ਪ੍ਰੇਮ ਨਗਰ ਵਿਖੇ ਪਹੁੰਚ ਕੇ ਜਿਹੜੇ ਸਾਡੇ ਮਹਾਂਪੁਰਖਾਂ ਦੇ ਜਨਮ ਦਿਨ ਮਨਾਏ ਜਾ ਰਹੇ ਆ, ਗੁਰਪੁਰਬ ਮਨਾਏ ਜਾ ਰਹੇ ਆ ਸਾਡੇ ਰਹਿਬਰਾਂ ਦੇ, ਉਹਦੇ ਬਾਰੇ ਨਿਊਜ਼ ਲੈਣ ਆਏ ਨੇ। ਮੈਂ ਧੰਨਵਾਦ ਕਰਦਾ। ਮੈਂ ਮਾਸਟਰ ਤਰਲੋਕ ਚੰਦ, ਇਸ ਜਿਹੜੀ ਭਵਨ ਕਮੇਟੀ ਆ ਉਹਦਾ ਮੈਂਬਰ ਹੋਣ ਦੇ ਨਾਤੇ ਮੈਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਜਨਮ ਦਿਨ ਮਨਾਇਆ ਜਾ ਰਿਹਾ, ਉਹਦੇ ਵਾਸਤੇ ਇਹ ਜਿਹੜੀ ਕਮੇਟੀ ਆ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਤਕਰੀਬਨ ਛੱਬੀ ਤਰੀਕ ਤੋਂ ਜਿਹੜੀਆਂ ਨਗਰ ਮਤਲਬ ਕਿ ਆ ਨਿਕਲ ਰਹੀਆਂ ਨੇ ਪ੍ਰਭਾਤ ਫੇਰੀਆਂ, ਉਹਦੇ ਵਿੱਚ ਦਿਨ ਰਾਤ ਇੱਕ ਕੀਤਾ। ਉਸ ਤੋਂ ਬਾਅਦ ਉਗਰਾਹੀ ਜਿਹੜੀ ਆ ਘਰ ਘਰ ਜਾ ਕੇ ਇਹਨਾਂ ਉਗਰਾਹੀ ਕਰਕੇ ਤੇ ਆਪਣਾ ਜਿਹੜਾ ਮਤਲਬ ਵੀ ਇਹ ਦਿਨ ਮਨਾਇਆ ਜਾ ਰਿਹਾ, ਇਹਦੇ ਵਾਸਤੇ ਬਹੁਤ ਮਿਹਨਤ ਕੀਤੀ ਆ। ਇਸ ਕਰਕੇ ਇਹ ਜਿਹੜੇ ਆਪਣੇ ਭਵਨ ਕਮੇਟੀ ਦੇ ਜਿਹੜੇ ਮੈਂਬਰ ਨੇ, ਪ੍ਰਧਾਨ ਨੇ, ਸੈਕਟਰੀ ਨੇ, ਕੈਸ਼ੀਅਰ ਨੇ, ਇਹ ਸਾਰੇ ਹੀ ਮਤਲਬ ਬਹੁਤ ਜ਼ਿਆਦਾ ਮਤਲਬ ਕਿ ਕੀ ਨਾ ਇਹ ਚੰਗੇ ਮਤਲਬ ਕੰਮ ਕਰ ਰਹੇ ਨੇ। ਇਹਨਾਂ ਨੇ ਉੱਪਰ ਵੇਖੋ ਕਿੱਡਾ ਵਧੀਆ ਮਤਲਬ ਇੱਕ ਹਾਲ ਬਣਾ ਦਿੱਤਾ, ਜਿਹੜਾ ਮਤਲਬ ਵੀ ਘੱਟੋ ਘੱਟ ਘੱਟੋ ਘੱਟ ਦਸ ਬਾਰਾਂ ਲੱਖ ਰੁਪਏ ਦਾ ਖਰਚ ਕਰਕੇ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਸੌ ਸੌ ਰੁਪਈਆ ਇਕੱਠਾ ਕਰਕੇ ਇਹਨਾਂ ਮੁੰਡਿਆਂ ਨੇ ਕੰਮ ਕਰਤਾ। ਅਸੀਂ ਇਹਨਾਂ ਦੇ ਬਹੁਤ ਮਤਲਬ ਤਾਬਿਆਦਾਰ ਆ, ਇਹਨਾਂ ਨੇ ਇਹ ਕੰਮ ਕੀਤਾ ਤੇ ਜਿਹੜਾ ਕੱਲ੍ਹ ਦਿਨ ਮਨਾਇਆ ਜਾ ਰਿਹਾ ਉਹਦੇ ਵਾਸਤੇ ਵੀ ਦਿਨ ਰਾਤ ਇੱਕ ਕੀਤਾ ਆ। ਦੇਖੋ ਕਿਸ ਤਰ੍ਹਾਂ ਲੰਗਰਾਂ ਦੀਆਂ ਤਿਆਰੀਆਂ ਹੋ ਰਹੀਆਂ ਨੇ। ਇਹਦੇ ਵਾਸਤੇ ਜਿਹੜਾ ਕੱਲ੍ਹ ਲੰਗਰ ਤਿਆਰ ਕੀਤਾ ਜਾ ਰਿਹਾ ਉਹਦੇ ਵਾਸਤੇ ਮਤਲਬ ਵੀ ਕੀ ਨਾ ਹੀ ਇਹ ਨੇ ਸੇਵਾ ਪਾਈ ਆ। ਵੇਖੋ ਮਤਲਬ ਘੱਟੋ ਘੱਟ ਸਬਜ਼ੀ ਦੀ ਸਾਰੀ ਸੇਵਾ ਉਹ ਕਰ ਰਹੇ ਨੇ। ਇਸੇ ਤਰ੍ਹਾਂ ਬਹੁਤ ਬਹੁਤ ਜ਼ਿਆਦਾ ਲੋਕ ਜਿਹੜੇ ਹਨ, ਬਹੁਤ ਜਿਹੜਾ ਦਾਨੀ ਲੋਕ ਲੋਕ ਨੇ ਨਾ, ਉਹ ਮਤਲਬ ਵੀ ਕੱਲ੍ਹ ਦੇ ਜਿਹੜੇ ਮਤਲਬ ਵੀ ਮਹਾਰਾਜ ਦਾ ਦਿਨ ਆ ਉਹਦੇ ਵਾਸਤੇ ਮਤਲਬ ਵੀ ਕੀ ਨਾ ਮਿਹਰ ਕਰ ਰਹੇ ਨੇ। ਜੈ ਗੁਰਦੇਵ, ਜੈ ਸ੍ਰੀ ਗੁਰੂ ਰਵਿਦਾਸ।
ਸਾਹਿਬ ਕਮਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਗੁਰੂ ਰਵਿਦਾਸ ਭਵਨ ਪ੍ਰੇਮ ਨਗਰ ਗੁਰਦਾਸਪੁਰ ਵਿਖੇ ਸੰਗਤਾਂ ਵੱਲੋਂ ਬੜੀ ਸਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਕਾਫੀ ਦਿਨਾਂ ਤੋਂ ਸੰਗਤ ਨੇ ਅੰਮ੍ਰਿਤ ਵੇਲੇ ਉੱਠ ਕੇ ਪ੍ਰਭਾਤ ਫੇਰੀਆਂ ਕੱਢੀਆਂ। ਉਹਨਾਂ ਪ੍ਰਭਾਤ ਫੇਰੀਆਂ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੀਵਨ, ਉਹਨਾਂ ਨੇ ਜੋ ਸਮਾਜ ਦੇ ਲਈ ਸੰਕਲਪ ਲਿਆ ਬੇਗਮਪੁਰਾ ਸ਼ਹਿਰ ਵਸਾਉਣ ਦਾ, ਉਸ ਬੇਗਮਪੁਰੇ ਦੇ ਸੰਕਲਪ ਨੂੰ ਲੈ ਕੇ ਸੰਗਤਾਂ ਨੇ ਸ਼ਬਦ ਕੀਰਤਨ ਕੀਤੇ ਹੈ, ਉਹਨਾਂ ਦੀ ਮਹਿਮਾ ਗਾਨ ਕੀਤੇ ਹੈ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਸਮੇਂ ਦੇ ਵਿੱਚ ਜੋ ਛੂਆ ਛਾਤ, ਜਾਤ ਪਾਤ, ਪਖੰਡਵਾਦ ਨੂੰ ਖਤਮ ਕਰਨ ਦੇ ਲਈ ਉਹਨਾਂ ਨੇ ਜੋ ਘੋਰ ਸੰਘਰਸ਼ ਕੀਤਾ ਹੈ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕੀਤਾ ਹੈ, ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚੋਂ ਕੱਢਣ ਦਾ ਯਤਨ ਕੀਤਾ ਹੈ। ਤੋ ਮੈਂ ਜੋ ਗੁਰ- ਅਹ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਸਮੁੱਚੀ ਕਮੇਟੀ ਹੈ, ਇਸ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਇਥੋਂ ਤੱਕ ਕਿ ਬੀਬੀਆਂ ਨੇ ਵੀ ਬਹੁਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕੀਤਾ ਹੈ, ਉਹਨਾਂ ਦੇ ਵੀ ਅਸੀਂ ਬਹੁਤ ਧੰਨਵਾਦੀ ਹਾਂ। ਉਮੀਦ ਕਰਦੇ ਹਾਂ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ, ਉਹਨਾਂ ਦਾ ਪ੍ਰਚਾਰ ਪ੍ਰਸਾਰ ਹੈ ਬਾਣੀ ਦਾ, ਉਹ ਘਰ ਘਰ ਤੱਕ ਪਹੁੰਚੇਗਾ ਔਰ ਲੋਕ ਜਿਹੜੇ ਹੈ ਉਹਨਾਂ ਦੀ ਸਿੱਖਿਆ ਉੱਤੇ ਚੱਲਣਗੇ ਤੇ ਸਿੱਖਿਆ ਉੱਤੇ ਚੱਲ ਕੇ ਆਪਣਾ ਜੀਵਨ ਸਫਲ ਕਰਨਗੇ। ਜੈ ਗੁਰੂਦੇਵ, ਜੈ ਗੁਰੂ ਰਵਿਦਾਸ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਸੀਂ ਆਏ ਹੋ, ਧੰਨਵਾਦ। ਜੈ।
ਮੈਂ ਪ੍ਰੇਮ ਨਗਰ ਕਮੇਟੀ ਪ੍ਰਧਾਨ ਛੇ ਸੌ ਅਠਤਾਲੀਵੀਂ ਗੁਰਪੁਰਬ ਦੀ ਸਭ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ, ਜੋ ਬੜੇ ਧੂਮ ਧਾਮ ਨਾਲ ਮਨਾ ਰਹੀ ਹੈ ਪ੍ਰੇਮ ਨਗਰ ਦੀ ਕਮੇਟੀ ਵੱਲੋਂ। ਜੈ ਗੁਰਦੇਵ, ਜੈ ਰਵਿਦਾਸ।
ਜੈ ਗੁਰੂਦੇਵ, ਜੈ ਰਵਿਦਾਸ। ਸਭ ਤੋਂ ਪਹਿਲਾਂ ਮੈਂ ਪੱਤਰਕਾਰ ਸੰਜੀਵ ਬਾਵਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਸਾਡੇ ਪ੍ਰੇਮ ਨਗਰ ਭਵਨ ਵਿੱਚ ਆਏ ਨੇ, ਸਾਡੀ ਨਿਊਜ਼ ਲਾ ਰਹੇ ਨੇ। ਮੇਰੇ ਵੱਲੋਂ ਸਾਰੀ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਮੈਂ ਇਹੀ ਆਸ ਕਰਾਂਗਾ, ਸਾਰੀ ਸੰਗਤ ਉਹਨਾਂ ਦੇ ਮਾਰਗ ਤੇ ਚੱਲਦੇ ਹੋਇਆਂ ਚੰਗੇ ਕੰਮ ਕਰਨਗੇ ਅਤੇ ਹਰ ਇੱਕ ਦਾ ਭਲਾ ਕਰਨਗੇ। ਮੇਰੇ ਵੱਲੋਂ ਫਿਰ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। Thank you, ਧੰਨਵਾਦ ਜੀ।